ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਹ ਹੈ ਸਵੇਰਾ OTT। ਤੇ ਅੱਜ ਅਸੀਂ ਜਿਸ ਫਿਲਮ ਦੀ ਗੱਲ ਕਰਨ ਲੱਗੇ ਹਾਂ, ਫਿਲਮ 4 ਅਪ੍ਰੈਲ 2025 ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ ਸੀ ਤੇ ਹੁਣ 28 ਅਗਸਤ ਨੂੰ ਇਹ ਫਿਲਮ OTT Chaupal ਤੇ ਰਿਲੀਜ਼ ਹੋਣ ਵਾਲੀ ਹੈ। ਫਿਲਮ ਦਾ ਨਾਮ ਹੈ Jaggo Aayi Aa। ਜੀ ਹਾਂ, ਇਸ ਫਿਲਮ ਦੇ ਵਿੱਚ ਪਹਿਲੀ ਵਾਰ Guggu Gill ਸਰਦਾਰ ਦੇ ਰੂਪ ਦੇ ਵਿੱਚ ਨਜ਼ਰ ਆਏ ਸਨ। ਉਹਨਾਂ ਨੇ ਦਾੜਾ ਪ੍ਰਕਾਸ਼ ਪ੍ਰੋਪਰ ਇੱਕ ਸਿੱਖ ਕਿਰਦਾਰ ਦੇ ਵਿੱਚ ਨਜ਼ਰ ਆਏ ਸਨ। ਦੋ ਕਿਰਦਾਰ ਕੀਤੇ ਗਏ ਸਨ Guggu Gill ਵੱਲੋਂ ਇਸ ਫਿਲਮ ਦੇ ਵਿੱਚ। ਇੱਕ ਕਟਿੰਗ ਵਾਲਾ ਕਿਰਦਾਰ ਸੀ, ਦੂਸਰਾ ਉਹ ਪੱਗ ਦੇ ਵਿੱਚ ਨਜ਼ਰ ਆਏ ਸਨ, ਪ੍ਰੋਪਰ ਸਿੱਖ ਕਿਰਦਾਰ ਦੇ ਵਿੱਚ ਨਜ਼ਰ ਆਏ ਸਨ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਫਿਲਮ ਦੀ ਡਾਇਰੈਕਸ਼ਨ ਦੀ, ਤਾਂ ਫਿਲਮ ਸਨੀ ਬਨਿੰਗ ਨੇ ਡਾਇਰੈਕਟ ਕੀਤੀ ਔਰ ਲਿਖੀ ਵੀ ਸਨੀ ਬਨਿੰਗ ਵੱਲੋਂ ਗਈ ਹੈ। ਔਰ ਜੇਕਰ ਗੱਲ ਕਰੀਏ ਇਸ ਫਿਲਮ ਦੇ ਵਿੱਚ ਸਟਾਰ ਕਾਸਟ ਦੀ, ਤਾਂ ਫਿਲਮ ਦੇ ਵਿੱਚ Guggu Gill, ਸਰਦਾਰ ਸੋਹੀ, ਸਰਬਜੀਤ ਚੀਮਾ, ਪੂਨਮ ਢਿੱਲੋਂ ਅਤੇ ਹੋਰ ਕਈ ਵੱਡੇ ਚਿਹਰੇ ਇਸ ਫਿਲਮ ਦੇ ਵਿੱਚ ਨਜ਼ਰ ਆਏ ਸਨ। ਤੇ ਹੁਣ ਇਹ ਫਿਲਮ OTT Chaupal ਤੇ ਰਿਲੀਜ਼ ਹੋਣ ਵਾਲੀ ਹੈ। 28 ਅਗਸਤ ਨੂੰ ਇਹ ਫਿਲਮ OTT Chaupal ਤੇ ਰਿਲੀਜ਼ ਹੋਣ ਵਾਲੀ ਹੈ। ਜੇਕਰ ਜਿਨ੍ਹਾਂ ਨੇ ਉਸ ਸਮੇਂ 4 ਅਪ੍ਰੈਲ ਨੂੰ ਇਹ ਜਿਹੜੀ ਫਿਲਮ ਹੈ ਸਿਨੇਮਾ ਘਰਾਂ ਦੇ ਵਿੱਚ ਨਹੀਂ ਦੇਖੀ, ਹੁਣ OTT Chaupal ਤੇ ਫਿਲਮ ਦੇਖ ਸਕਦੇ ਹੋ। ਬਹੁਤ ਹੀ ਮੀਨਿੰਗਫੁਲ ਸਿਨੇਮਾ ਹੈ। ਸੋ ਕਿਰਦਾਰ ਕਈ ਬਹੁਤ ਵੱਖਰੇ ਤਰੀਕੇ ਨਾਲ ਦਿਖਾਏ ਗਏ ਨੇ। ਜਿਸ ਤਰ੍ਹਾਂ ਮੈਂ ਤਾਂ ਪਹਿਲੋਂ ਗੱਲ ਕੀਤੀ ਕਿ Guggu Gill ਪਹਿਲੀ ਵਾਰ ਇੱਕ ਵੱਖਰੇ ਕਿਰਦਾਰ ਦੇ ਵਿੱਚ ਨਜ਼ਰ ਆਏ ਸਨ। ਸੋ 28 ਅਗਸਤ ਨੂੰ ਜਿਹੜੀ ਫਿਲਮ ਹੈ OTT Chaupal ਤੇ ਰਿਲੀਜ਼ ਹੋਵੇਗੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਹ ਹੈ ਸਵੇਰਾ OTT। ਤੇ ਅੱਜ ਅਸੀਂ ਜਿਸ ਫਿਲਮ ਦੀ ਗੱਲ ਕਰਨ ਲੱਗੇ ਹਾਂ, ਫਿਲਮ 4 ਅਪ੍ਰੈਲ 2025 ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ ਸੀ ਤੇ ਹੁਣ 28 ਅਗਸਤ ਨੂੰ ਇਹ ਫਿਲਮ OTT Chaupal ਤੇ ਰਿਲੀਜ਼ ਹੋਣ ਵਾਲੀ ਹੈ। ਫਿਲਮ ਦਾ ਨਾਮ ਹੈ Jaggo Aayi Aa। ਜੀ ਹਾਂ, ਇਸ ਫਿਲਮ ਦੇ ਵਿੱਚ ਪਹਿਲੀ ਵਾਰ Guggu Gill ਸਰਦਾਰ ਦੇ ਰੂਪ ਦੇ ਵਿੱਚ ਨਜ਼ਰ ਆਏ ਸਨ। ਉਹਨਾਂ ਨੇ ਦਾੜਾ ਪ੍ਰਕਾਸ਼ ਪ੍ਰੋਪਰ ਇੱਕ ਸਿੱਖ ਕਿਰਦਾਰ ਦੇ ਵਿੱਚ ਨਜ਼ਰ ਆਏ ਸਨ। ਦੋ ਕਿਰਦਾਰ ਕੀਤੇ ਗਏ ਸਨ Guggu Gill ਵੱਲੋਂ ਇਸ ਫਿਲਮ ਦੇ ਵਿੱਚ। ਇੱਕ ਕਟਿੰਗ ਵਾਲਾ ਕਿਰਦਾਰ ਸੀ, ਦੂਸਰਾ ਉਹ ਪੱਗ ਦੇ ਵਿੱਚ ਨਜ਼ਰ ਆਏ ਸਨ, ਪ੍ਰੋਪਰ ਸਿੱਖ ਕਿਰਦਾਰ ਦੇ ਵਿੱਚ ਨਜ਼ਰ ਆਏ ਸਨ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਫਿਲਮ ਦੀ ਡਾਇਰੈਕਸ਼ਨ ਦੀ, ਤਾਂ ਫਿਲਮ ਸਨੀ ਬਨਿੰਗ ਨੇ ਡਾਇਰੈਕਟ ਕੀਤੀ ਔਰ ਲਿਖੀ ਵੀ ਸਨੀ ਬਨਿੰਗ ਵੱਲੋਂ ਗਈ ਹੈ। ਔਰ ਜੇਕਰ ਗੱਲ ਕਰੀਏ ਇਸ ਫਿਲਮ ਦੇ ਵਿੱਚ ਸਟਾਰ ਕਾਸਟ ਦੀ, ਤਾਂ ਫਿਲਮ ਦੇ ਵਿੱਚ Guggu Gill, ਸਰਦਾਰ ਸੋਹੀ, ਸਰਬਜੀਤ ਚੀਮਾ, ਪੂਨਮ ਢਿੱਲੋਂ ਅਤੇ ਹੋਰ ਕਈ ਵੱਡੇ ਚਿਹਰੇ ਇਸ ਫਿਲਮ ਦੇ ਵਿੱਚ ਨਜ਼ਰ ਆਏ ਸਨ। ਤੇ ਹੁਣ ਇਹ ਫਿਲਮ OTT Chaupal ਤੇ ਰਿਲੀਜ਼ ਹੋਣ ਵਾਲੀ ਹੈ। 28 ਅਗਸਤ ਨੂੰ ਇਹ ਫਿਲਮ OTT Chaupal ਤੇ ਰਿਲੀਜ਼ ਹੋਣ ਵਾਲੀ ਹੈ। ਜੇਕਰ ਜਿਨ੍ਹਾਂ ਨੇ ਉਸ ਸਮੇਂ 4 ਅਪ੍ਰੈਲ ਨੂੰ ਇਹ ਜਿਹੜੀ ਫਿਲਮ ਹੈ ਸਿਨੇਮਾ ਘਰਾਂ ਦੇ ਵਿੱਚ ਨਹੀਂ ਦੇਖੀ, ਹੁਣ OTT Chaupal ਤੇ ਫਿਲਮ ਦੇਖ ਸਕਦੇ ਹੋ। ਬਹੁਤ ਹੀ ਮੀਨਿੰਗਫੁਲ ਸਿਨੇਮਾ ਹੈ। ਸੋ ਕਿਰਦਾਰ ਕਈ ਬਹੁਤ ਵੱਖਰੇ ਤਰੀਕੇ ਨਾਲ ਦਿਖਾਏ ਗਏ ਨੇ। ਜਿਸ ਤਰ੍ਹਾਂ ਮੈਂ ਤਾਂ ਪਹਿਲੋਂ ਗੱਲ ਕੀਤੀ ਕਿ Guggu Gill ਪਹਿਲੀ ਵਾਰ ਇੱਕ ਵੱਖਰੇ ਕਿਰਦਾਰ ਦੇ ਵਿੱਚ ਨਜ਼ਰ ਆਏ ਸਨ। ਸੋ 28 ਅਗਸਤ ਨੂੰ ਜਿਹੜੀ ਫਿਲਮ ਹੈ OTT Chaupal ਤੇ ਰਿਲੀਜ਼ ਹੋਵੇਗੀ।